ਜਿਹੜੇ ਬੰਦੇ ਸੋਚਦੇ ਆ ਕਿ ਮੈਂ ਆ, ਮੈਂ ਸਾਰਾ ਕੁਛ ਆ, ਮੈਂ ਇਕੱਲਾ ਐਂ ਕਰ ਦੂੰ, ਮੈਂ ਅਲੋਨ, ਮੈਂ ਫਲਾਨਾ, ਹਰ ਇੱਕ ਚੀਜ਼ ਹਰ ਇੱਕ ਚੀਜ਼ ਨਾਲ ਜੁੜੀ ਹੋਈ ਆ। ਤੁਸੀਂ ਇੱਕ ਵੀ ਚੀਜ਼ ਨੂੰ ਇਕੱਲੀ ਨਹੀਂ ਕਹਿ ਸਕਦੇ ਗੇ। ਜੇ ਮੈਂ ਆਹ ਟੀ-ਸ਼ਰਟ ਪਾਈ ਆ, ਇਹਦੇ ਵਿੱਚ ਮੇਰਾ ਕੀ ਯੋਗਦਾਨ ਆ? ਮੇਰਾ ਕੱਖ ਵੀ ਯੋਗਦਾਨ ਹੈ ਨਹੀਂ ਗਾ। ਮੈਂ ਸਿਰਫ ਪੈਸੇ ਦਿੱਤੇ, ਇਹਨੂੰ ਬਾਏ ਕੀਤਾ। ਮੈਂ ਆਪਣਾ ਟਾਈਮ ਖਰਾਬ ਕੀਤਾ ਜਿਹਦੇ ਨਾਲ ਮੈਨੂੰ ਪੈਸੇ ਮਿਲਿਆ ਮੈਨੂੰ। ਇਹਦੇ ਵਿੱਚ ਇਹ ਇਹ ਜਦੋਂ ਕਪਾਹ ਕਿਸੇ ਕਿਸਾਨ ਨੇ ਬੀਜੀ ਹੋਣੀ ਆ, ਉਹਦਾ ਯੋਗਦਾਨ ਰਿਹਾ, ਠੀਕ ਆ। ਉਹਨੂੰ ਚੁਗਣ ਦੇ ਲਈ ਕਿਸੇ ਹੋਰ ਮਜ਼ਦੂਰਾਂ ਦਾ ਯੋਗਦਾਨ ਰਿਹਾ। ਫੈਕਟਰੀ ਦੇ ਵਿੱਚ ਗਈ, ਫੈਕਟਰੀ ਜਾਣ ਤੋਂ ਪਹਿਲਾਂ ਕਿਸੇ ਉਹ ਕਿਸੇ ਵਹੀਕਲ ਦੇ ਵਿੱਚ ਗਈ, ਫੈਕਟਰੀ ਦੇ ਵਿੱਚ ਲੱਖਾਂ ਵਰਕਰ ਸੀਗੇ, ਉਹਨਾਂ ਦਾ ਯੋਗਦਾਨ ਰਿਹਾ। ਫਿਰ ਇਹ ਕਿਸੇ ਨੇ ਪ੍ਰਿੰਟ ਕੀਤਾ, ਉਹਦਾ ਵੱਖਰਾ, ਕਿਸੇ ਨੇ ਪੈਕ ਕੀਤਾ, ਉਹਦਾ ਵੱਖਰਾ। ਹਰ ਇੱਕ ਚੀਜ਼, ਜੇ ਤੁਸੀਂ ਸਵੇਰੇ ਇੱਕ ਚਾਹ ਦਾ ਕੱਪ ਵੀ ਪੀਂਦੇ ਆ ਨਾ, ਉਹਦੇ ਲਈ ਵੀ ਸ਼ੁਕਰਗੁਜ਼ਾਰ ਬਣੋ। ਉਹ ਚਾਹ ਤੁਹਾਡੇ ਕੋਲ ਕਿਵੇਂ ਆਈ ਆ, ਸੋਚ ਕੇ ਦੇਖੋ। ਉਹ ਕਿੰਨੇ ਹੱਥਾਂ ਵਿੱਚ ਦੀ, ਕਿੰਨੀਆਂ ਮਿਹਨਤਾਂ ਵਿੱਚ ਦੀ ਹਰ ਇੱਕ ਇਨਸਾਨ ਇੱਕ ਦੂਜੇ ਨੂੰ ਬਣਾਉਂਦਾ ਗਾ। ਜੇ ਮੈਂ ਇੱਥੇ ਤੁਰ ਰਿਹਾ ਗਾ ਨਾ, ਜੇ ਮੈਂ ਇੱਥੇ ਸਾਹ ਲੈ ਰਿਹਾ ਗਾ ਆਸੇ ਪਾਸੇ, ਤਾਂ ਇਹ ਦਰਖਤ, ਇਹਨਾਂ ਨੂੰ ਇਹ ਮੇਰਾ ਸਾਹ ਚਾਹੀਦਾ, ਮੈਨੂੰ ਇਹਨਾਂ ਦਾ ਚਾਹੀਦਾ ਗਾ, ਤਾਂ ਮੈਂ ਇਹਨਾਂ ਨਾਲ ਵੀ ਯੋਗਦਾਨ ਕਰ ਰਿਹਾ ਗਾ। ਜੇ ਮੈਂ ਇੱਥੇ ਪੈਰ ਧਰ ਰਿਹਾ ਗਾ, ਹੋ ਸਕਦਾ ਇੱਥੇ ਕੋਈ ਕੋਈ ਪੌਦੇ ਉੱਗਣੇ ਹੋਣ ਜਿਹੜੇ ਨਹੀਂ ਉੱਗਣੇ ਚਾਹੀਦੇ ਸੀਗੇ, ਜਿਹੜੇ ਮੇਰੇ ਪੈਰਾਂ ਕਰਕੇ ਨਹੀਂ ਉੱਗਣੇਗੇ। ਜੇ ਮੈਂ ਇੱਥੇ ਬੋਲ ਰਿਹਾ ਗਾ, ਮੇਰੀ ਵਾਈਬ੍ਰੇਸ਼ਨ, ਮੇਰੀਆਂ ਗੱਲਾਂ ਕਿਸੇ ਹੋਰ ਥਿੰਕਰ ਕੋਲ ਜਾਣਗੇ ਜਿਹੜੀਆਂ ਚੀਜ਼ਾਂ ਬਾਰੇ ਸੋਚਦਾ ਗਾ, ਸੇਮ ਤਰ੍ਹਾਂ ਨਾਲ ਵਾਈਬ੍ਰੇਟ ਕਰਦਾ ਗਾ। ਜੇ ਤੁਸੀਂ ਕੋਈ ਪੈੱਨ ਵੀ ਚੱਕਿਆ ਨਾ, ਤਾਂ ਉਹ ਪੈੱਨ ਨੂੰ ਬਣਾਉਣ ਦੇ ਪਿੱਛੇ ਹਜ਼ਾਰਾਂ ਲੋਕਾਂ ਦਾ ਯੋਗਦਾਨ ਆ। ਤਾਂ ਕੋਈ ਵੀ ਚੀਜ਼ ਤੁਸੀਂ ਅਲੱਗ ਨਹੀਂ ਕਰ ਸਕਦੇ ਗੇ। ਹਰ ਇੱਕ ਤੁਸੀਂ ਇਹ ਸੰਸਾਰ ਨੂੰ, ਇਹ ਦੁਨੀਆ ਨੂੰ ਬਣਾ ਰਹੇ ਹੋ, ਇਹ ਦੁਨੀਆ ਤੁਹਾਨੂੰ ਬਣਾ ਰਹੀ ਆ। ਇੱਕ ਦੂਜੇ ਬਿਨਾਂ ਕੁਛ ਵੀ ਸੰਭਵ ਨਹੀਂ ਹੈਗਾ ਗਾ। ਤੁਸੀਂ ਇਕੱਲੇ ਕੁਛ ਨਹੀਂ ਕਰ ਸਕਦੇ ਗੇ। ਔਰ ਤੁਹਾਡਾ ਇਹ ਦੁਨੀਆ ਲਈ ਬਹੁਤ ਵੱਡਾ ਯੋਗਦਾਨ ਆ, ਬਹੁਤ ਵੱਡਾ। ਜੇ ਮੈਂ ਕਹਾਂ ਇੱਕ ਕਚਰੇ ਵਾਲੇ ਡੱਬੇ ਦੇ ਕੋਲ ਇੱਕ ਕੋਈ ਚੀਜ਼ ਪਈ ਫਾਲਤੂ, ਤੁਸੀਂ ਚੱਕ ਕੇ ਡਸਟਬਿਨ ਦੇ ਵਿੱਚ ਸੁੱਟ ਤੀ ਠੀਕ ਜਗ੍ਹਾ 'ਤੇ, ਤਾਂ ਇਹਦੇ ਨਾਲ ਵੀ ਬਹੁਤ ਵੱਡਾ ਬਦਲਾਅ ਹੁੰਦਾ ਗਾ। ਜਿਹਨੇ ਉਹ ਉਹਨੂੰ ਚੱਕਣ ਆਉਣਾ ਗਾ, ਉਹਨੂੰ ਐਫਰਟ ਨਹੀਂ ਕਰਨਾ ਪਿਆ। ਉਹਦੇ ਐਫਰਟ ਦੇ ਵਿੱਚ ਜਿਹੜੀ ਐਨਰਜੀ ਲੱਗਣੀ ਸੀ, ਉਹਦੇ ਲਈ ਉਹਨੂੰ ਹੋਰ ਭੁੱਖ ਲੱਗਣੀ ਸੀਗੀ, ਉਹਨੂੰ ਹੋਰ ਫੂਡ ਚਾਹੀਦੇ, ਉਹਨੂੰ ਹੋਰ ਪ੍ਰੋਟੀਨ, ਹੋਰ ਕਾਰਬ ਚਾਹੀਦੇ ਸੀਗੇ, ਉਹਦੇ ਲਈ ਉਹਨੂੰ ਹੋਰ ਮਿਹਨਤ ਚਾਹੀਦੀ ਸੀਗੀ, ਹੋਰ ਕੰਮ ਏ, ਪਤਾ ਨਹੀਂ ਕੀ ਕੀ ਕੁਛ। ਤੁਸੀਂ ਅੱਗੇ ਦੀ ਅੱਗੇ ਜੋੜ ਸਕਦੇ ਆ, ਮੈਨੂੰ ਇੰਨੀ ਭਕਾਈ ਕਰਨ ਦੀ ਲੋੜ ਨਹੀਂ ਹੈਗੀ। ਇੱਕ ਇੱਕ ਚੀਜ਼, ਜਿਹੜੀ ਚੀਜ਼ ਬਾਰੇ ਮਰਜ਼ੀ ਸੋਚ ਲਵੋ, ਉਹਦੇ ਪਿੱਛੇ ਬਹੁਤ ਵੱਡਾ ਤਾਣਾ ਬਾਣਾ। ਇੱਥੋਂ ਤੱਕ ਤਾਣਾ ਬਾਣਾ ਕਿ ਯੂਨੀਵਰਸ ਇਹ ਬਣਿਆ ਕਿਉਂ ਆ। ਇੱਥੋਂ ਤੱਕ ਇਹ ਗੱਲ ਚਲੀ ਜਾਂਦੀ ਆ ਕਿ ਤੁਸੀਂ ਕਹੋਗੇ ਮੇਰਾ ਦਿਮਾਗ ਕੰਮ ਹੀ ਨਹੀਂ ਕਰਦਾ, ਮੈਂ ਕਰਾਂ ਤਾਂ ਕਰਾਂ ਕੀ, ਸੋਚਾਂ ਤਾਂ ਸੋਚਾਂ ਕੀ। ਇੱਥੋਂ ਤੱਕ ਇਹ ਗੱਲ ਦੂਰ ਚਲੀ ਜਾਂਦੀ ਆ। ਤੁਸੀਂ ਕਹਿ ਲਓ ਜਿਵੇਂ ਕਣ ਆ ਰੇਤ ਦੇ, ਇਹਨਾਂ ਦੇ ਵਿੱਚੋਂ ਤੁਸੀਂ ਇੱਕ ਹਰ ਚੀਜ਼, ਹਰ ਇੱਕ ਚੀਜ਼ ਹਰ ਇੱਕ ਚੀਜ਼ ਦੇ ਲਈ ਆ। ਕਿਸੇ ਵੀ ਚੀਜ਼ ਨੂੰ ਤੁਸੀਂ ਗਲਤ ਨਹੀਂ ਕਹਿ ਸਕਦੇ। ਸਭ ਕੁਛ ਜੋ ਕੁਛ ਵੀ ਹੋ ਰਿਹਾ ਉਹ ਹੋਣਾ ਹੀ ਸੀਗਾ, ਉਹ ਹੋਣ ਲਈ ਹੀ ਹੋ ਰਿਹਾ। ਇੰਨੀ ਕੁ ਗੱਲ ਸਮਝ ਲਓ। ਬਾਕੀ ਇਹ ਚੀਜ਼ ਨੂੰ ਜੇ ਤੁਹਾਨੂੰ ਇਹ ਵਿਸ਼ਾ ਜ਼ਿਆਦਾ ਡਿਟੇਲ ਨਾਲ ਚਾਹੀਦਾ ਗਾ, ਠੀਕ ਆ, ਇਸ ਬੁੱਕ ਦੇ ਬਾਰੇ ਮੈਂ ਹੋਰ ਖੁੱਲ੍ਹ ਕੇ ਬੋਲ ਸਕਦਾ ਗਾ, ਹੋਰ ਇਹਦੇ ਤਿੰਨ ਚਾਰ ਪਾਰਟ। ਜੇ ਤੁਹਾਨੂੰ ਇਸ ਵਿਸ਼ੇ ਨਾਲ ਜਾਣਕਾਰੀ ਆ ਕਿ ਅਸੀਂ ਕਿਵੇਂ ਸਾਰੇ ਕਨੈਕਟਡ ਆ, ਤਾਂ ਮੈਂ ਇਹਦਾ ਅਗਲਾ ਪਾਰਟ ਲੈ ਕੇ ਆਊਂਗਾ। ਔਰ ਇਸ।